ਜੀ ਸਵੇਰ ਟਾਈਮ ਦਾ, ਮਾਰਨਿੰਗ ਟਾਈਮ, ਘਾਹ ਵੱਢ ਲਿਆ, ਟਰੈਕਟਰ ਭੇਜਤਾ ਜੀ ਘਰ ਨੂੰ। ਚਲੋ ਜੀ, ਦਾਤੀਆਂ ਦੁੱਤੀਆਂ ਰੱਖੀਆਂ ਅੰਦਰ, ਲਾਈਏ ਜਿੰਦਾ ਹੁਣ। ਸਾਗਵਾਨ ਵਿੱਚ ਚੜ੍ਹਾਤਾ ਬੰਦਾ ਸ਼ੰਗਾਈ ਕਰਨ ਨੂੰ, ਬਿਨਾਂ ਪੌੜੀ ਤੇ ਚੜ੍ਹ ਗਿਆ। ਟੈਲੈਂਟ ਹੈਗਾ ਬੰਦੇ 'ਚ। ਇੱਧਰ ਆ ਸੁਨੀਲ ਖੜਾ, ਇੱਧਰ ਸ਼ੰਭੂ, ਤੇ ਉਹ ਦੇਖੋ ਜੀ ਚੱਲਦਾ ਕੰਮ। ਚਲੋ ਅੱਜ ਸਾਗਵਾਨ ਦੀ ਵੀ ਸ਼ੰਗਾਈ ਹੋ ਗਈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੀ ਜੀ ਅੱਜ ਦੇ ਬਲੌਗ 'ਚ ਸਵਾਗਤ। ਲੋ ਜੀ, ਲੇਬਰ ਆਪਣੀ ਆ ਗਈ ਝੋਨੇ ਵੱਢਣ। ਉੱਧਰ ਲੱਗੇ ਤੇ ਉਹ ਮੱਕੀ ਪਰਾਂ ਹੀ ਨਹੀਂ ਲਿਆ ਉਹਦਾ ਠੇਕਾ ਜੀ, ਤਿੰਨ ਕੁ ਕਿੱਲੇ ਮੱਕੀ ਦੇ ਤੇ ਮੀਂਹ ਕਰਕੇ ਫਿਰ ਇੱਧਰ ਮੱਕੀ ਦੀ ਝੱਟ ਸੋਹਣੀ ਵੱਜ ਗਈ ਇਹਨਾਂ ਦੀ। ਇੱਧਰ ਧਾਨ ਦਾ ਕੰਮ ਰੁਕ ਗਿਆ ਤਾਂ ਬਾਕੀ ਆਪਣਾ ਹੈਗਾ ਇਹ ਲਾਸਟ ਖੱਤਾ। ਲੱਗੀ ਵੀ ਲੇਬਰ ਵੱਢਣ, ਵਢਾਈ ਬਹੁਤ ਸੋਹਣੀ ਐਨ ਵਧੀਆ ਵੱਢੇ ਵੀ ਧਾਨ, ਐਨ ਰਗੜ ਕੇ ਵੱਢੇ ਵੀ ਨਹੀਂ। ਤੇ ਬਾਕੀ ਉਹ ਦਿਖਾਉਂਦੇ ਤੁਹਾਨੂੰ ਜਿਹੜੀ ਬਿਮਾਰੀ ਪਈ ਤੀ ਐਤਕੀ ਵੀ ਹੈਗੀ ਤੀ, ਮਤਲਬ ਜ਼ਿਆਦਾ ਨਹੀਂ ਹੈਗੀ, ਵਧੀਆ ਥੋੜ੍ਹੀ ਓ ਹੈ। ਤੇ ਗੋਲੀ ਵੀ ਤਕਰੀਬਨ ਘੱਟੇ ਹੈਗੀ ਛੱਬੀ ਵਰਾਇਟੀ। ਆਹ ਦੇਖੋ ਜੀ, ਆਹ ਤਾਂ ਜੀ ਪਿਆ ਵਿੱਚ ਵਿੱਚ ਜਿਹੜੇ ਨੀਵੇਂ ਬੂਝੇ ਰਹਿ ਗਏ ਤੇ ਇੰਨੀ ਕੁ ਤੱਗੀ ਹੋਈ ਤੀ, ਜ਼ਿਆਦਾ ਤਾਂ ਨਹੀਂ ਵਧਿਆ। ਤੇ ਲੱਗੀ ਵੀ ਲੇਬਰ, ਬਾਕੀ ਕੰਮ ਚੱਲਦਾ ਹੀ ਧਾਨਾਂ ਦਾ ਪੂਰਾ। ਬਾਕੀ ਧਾਨ ਵੀ ਐਨ ਪੱਕ ਗਏ ਵੇ ਆ ਦੇਖੋ ਜੀ। ਬਾਕੀ ਦੋ ਕੁ ਦਿਨ ਇਹਨੂੰ ਧੁੱਪ ਲੱਗਣੀ, ਬਸ ਫੇਰ ਚੜਾਈ ਕਰਾਂਗੇ ਇਹਦੀ। ਤੇ ਦੂਜੇ ਉੱਧਰਲੀ ਸਾਈਡ ਉਹ ਸੁੱਕ ਗਏ, ਉਹ ਦੇਖਦੇ ਆ ਹੁਣ ਇਹਨੀ ਪੂਲੇ ਨੂੰ ਕਿਹਾ ਤਾਂ ਹੈਗਾ ਇਹਨਾਂ ਨੂੰ ਪੂਲੇ ਬੰਨਣੇ ਨੂੰ। ਬਾਕੀ ਨਹੀਂ ਫਿਰ ਕੱਲ੍ਹ ਨੂੰ ਝਾੜੂਗੇ ਜਾਂ ਫਿਰ ਪਰਸੋਂ ਤਾਂ ਪੱਕਾ ਹੀ ਹੈ ਫਿਰ, ਯਾਨੀ ਕਿ ਪਰਸੋਂ ਤੱਕ ਕੰਮ ਮੁਕਾ ਦੇਣਾ ਜੀ ਐਨ। ਬਾਕੀ ਇਹ ਧਾਨਾਂ ਦੀ ਟਰਾਲੀ ਘਰਾਂ ਹੀ ਹੈ ਖੜਾਈ ਵੀ ਭਰ ਕੇ। ਉਹੋ ਜਿਹਾ ਜੀ ਮੰਡੀਆਂ ਦਾ ਤੁਹਾਨੂੰ ਪਤਾ ਹੀ ਹੈ ਜਾਂ ਖੁੱਲ੍ਹੀਆਂ ਹੈ ਨਹੀਂ। ਤੇ ਉਹਦੇ ਵਿੱਚ ਆਹ ਟਾਕੀ ਦੇ ਧਾਨ ਪਵਾ ਦੇਣੇ, ਜਿਹਦੇ ਨਾਲ ਫੁੱਲ ਹੋ ਜਾਣੀ ਉਹ। ਤੇ ਜਿਹੜੇ ਪਰਾਂ ਜੀ ਉੱਧਰ ਟਰਾਲਾ ਲਿਆਉਂਗੇ ਤਾਏ ਹੋਣ ਵਾਲਾ, ਉਹਦੇ ਵਿੱਚ ਪਾ ਕੇ ਉਹ ਖੜਾ ਦੂੰਗੇ ਭਰ ਕੇ। ਜਿੱਦਾਂ ਹੀ ਮੰਡੀ ਖੁੱਲ੍ਹੀ ਜਦ ਸਿੱਟ ਆਉਂਗੇ ਜੀ ਦੋਹੇ। ਬਾਕੀ ਚੱਲਦਾ ਜੀ ਕੰਮ, ਅੱਜ ਧੁੱਪ ਵੀ ਸੋਹਣੀ ਪੈ ਗਈ ਜੀ ਉੱਦਾਂ। ਤੇ ਇੱਧਰ ਆ ਜਿਹੜੇ ਮੱਕੀ ਵਾਲੇ ਛਾਂਗ ਤੇ ਜੀ ਅਸੀਂ ਪਾਪੂਲਰ ਆ ਸਿੱਟਤਾ ਜੀ ਉਹਦੇ ਛਾਂਗ ਤੇ। ਦੂਜਾ ਜਿਹੜੇ ਬੜੇ ਬੂਟਿਆਂ ਦਾ ਤੇ ਜੀ ਉਹ ਲੈ ਗਏ ਘਰ ਨੂੰ, ਉਹ ਘਰੇ ਕੋਠੇ 'ਤੇ ਚੜ੍ਹਾ ਤਾ ਤਾ, ਕਿਉਂਕਿ ਇੱਥੇ ਤੇ ਜੀ ਭਈਏ ਚੱਕੀ ਜਾਂਦੇ ਤੇ ਤਾਂ ਕਰਕੇ ਆਪਣਾ ਸਿਆਲ ਜੋਗਾ ਰੱਖਤਾ। ਤੇ ਹਜਾ ਆਹ ਰਹਿੰਦਾ ਜੀ ਬੂਟੇ ਛਾਂਗਣੇ ਨੂੰ। ਤੇ ਪਰਾਂ ਉਹ ਉੱਧਰ ਵਾਲੇ ਜਿਹੜਾ ਛਾਂਗ ਉਹਦਾ ਵੀ ਅੱਧੀ ਪਿਆ ਬਾਹਰੇ 'ਚ, ਉਹ ਵੀ ਚੱਕ ਦੇਣਾ ਜੀ।
ਤੇ ਇੱਧਰ ਆਪਣੀ ਖੜੀ ਨਰਸਰੀ, ਜਿਹੜੀ ਲਾਈ ਵੀ ਛਿਟੀਆਂ ਲਾਈਆਂ ਪਾਪੂਲਰ ਦੀਆਂ, ਇਹ ਵੀ ਤਕਰੀਬਨ ਹੋਏ ਜਾਣੀ ਹੈ ਜੀ ਤਿੰਨ ਚਾਰ ਸੌ ਛਿਟੀ। ਚਲੋ ਜਿੰਨੀ ਜਗ੍ਹਾ ਲੱਗਦੀ ਲਾ ਲੈਣੀ, ਬਾਕੀ ਮੁੱਲ ਲੈ ਲੂੰਗੇ। ਡੇਢ ਕੁ ਕਿੱਲਾ ਲਾਣਾ ਸੀ ਆਪਣਾ ਐਤਕੀ ਬੂਟਿਆਂ ਦਾ। ਤੇ ਬਾਕੀ ਮੀਂਹ ਵੀ ਸੋਹਣਾ ਪੈ ਲਿਆ ਤਾ ਜੀ। ਤੇ ਕੱਲ੍ਹ ਨੂੰ ਇਹਦੀ ਵਾਹੀ ਕਰਨੀ ਜੀ, ਇੱਥੇ ਲਾਣੇ ਆਲੂ। ਇੱਕ ਵਾਰ ਹਲਾਂ ਨਾਲ ਫੋਲ ਦੇਣਾ ਇਹਨੂੰ ਐਨ, ਹਜਾ ਗਿੱਲਾ ਏ, ਰੂਟਾਵੇਟਰ ਨਾਲ ਵਾਹ ਤਾ ਅਸੀਂ। ਆਹ ਦੇਖੋ ਜੀ, ਹਜਾ ਹੀ ਪੈਰ ਜਿਹਾ ਦਬਦਾ ਏ ਤੇ ਹਜਾ ਗਿੱਲਾ ਏ, ਗਿੱਲੇ ਕਰਕੇ ਹਜਾ ਹੈ ਨਹੀਂ, ਅੱਜ ਤਾਂ ਹੀ ਨਹੀਂ ਵਾਹਿਆ ਹੈਗਾ। ਕੱਲ੍ਹ ਨੂੰ ਵਾਹੀ ਕਰਾਂਗੇ ਇਹਦੀ, ਨਾਲੇ ਧੁੱਪ ਜੀ ਲੱਗ ਜੂਗੀ ਇਹਨੂੰ ਤੇ ਵਿੱਚ ਤੇ ਆਹ ਸਾਫ਼ ਜੀ ਕਰ ਦੂੰਗੇ ਲਾਈਨਾਂ ਜੀਆਂ। ਤੇ ਕਿਉਂਕਿ ਅਸੀਂ ਇਹ ਬੂਟੇ ਪੱਟਣੇ ਆ ਜੀ ਇਹਦੇ ਵਿੱਚ ਜਿੰਨੇ ਲੱਗੇ ਹੋਏ ਤਿੰਨ ਲਾਈਨਾਂ ਇਹ ਪੱਟ ਕੇ ਉੱਧਰ ਉਹ ਮੱਕੀ ਵਾਲੇ ਸਾਈਡ ਇੱਕ ਬਾਉਂਡਰੀ ਰਹਿੰਦੀ, ਤੇ ਬਾਕੀ ਜਿਹੜੇ ਵਿੱਚ ਸੁੱਕ ਕੇ ਉੱਥੇ ਲਾਣੇ ਜੀ। ਦਸ ਕੁ ਬੂਟੇ ਵਿੱਚ ਸੁੱਕੇ ਵੇ, ਇਹ ਹੈਗਾ ਜੀ ਛੱਤੀ ਕੁ ਬੂਟੇ ਆ ਲੱਗੇ ਵੇ ਇਹ। ਤੇ ਇਹ ਇੱਕ ਬਾਉਂਡਰੀ ਲਾਣੀ ਸਾਈਡ ਪਰ। ਤੇ ਬਾਕੀ ਸ਼ਾਇਦ ਕੱਲ੍ਹ ਨੂੰ ਲੇਬਰ ਵੀ ਆ ਜਾਵੇ ਜੀ ਪਾਪੂਲਰ ਪੱਟਣੇ ਵਾਲੀ, ਦੇਖਦੇ ਆ। ਉਹਨਾਂ ਦਾ ਵੀ ਰਹਿੰਦਾ ਤਾਂ ਦੋ ਕੁ ਦਿਨ ਦਾ ਕੰਮ, ਕੱਲ੍ਹ ਮਿਲੇ ਤੇ ਜੀ ਉਹਨਾਂ ਨੂੰ ਵੀ ਕਿਹਾ ਤਾਂ, ਕਿਉਂਕਿ ਜਿਹੜੀ ਦੂਜੀ ਲੇਬਰ ਤੀ ਉਹਨੇ ਬਹੁਤ ਖੱਜਲ ਕੀਤਾ, ਉਹਦੇ ਕਰਕੇ ਇੱਕ ਲੱਕੜੀ ਦਾ ਵੀ ਵਜਨ ਘਟਦਾ ਤਾਂ। ਵੈਸੇ ਹੁਣ ਮੀਂਹ ਪੈ ਗਿਆ, ਇਹਦੇ ਕਰਕੇ ਹੁਣ ਪਾਣੀ ਵੀ ਚੜ੍ਹ ਗਿਆ ਬੂਟਿਆਂ ਨੂੰ। ਤੇ ਬਾਕੀ ਚੱਲਦੇ ਜੀ ਮੱਕੀਆਂ ਦੀ, ਮੱਕੀ ਦਾ ਜ਼ਿਆਦਾ ਜ਼ੋਰ ਹੈ ਜੀ ਇੱਧਰ ਧਾਨਾਂ ਦੀ, ਕਿਉਂਕਿ ਲਵਾਈ ਬਹੁਤ ਘੱਟ ਹੈ, ਸਾਰਾ ਪਾਸਾ ਬੂਟਾ ਹੀ ਬੂਟਾ ਹੀ ਦਿਖਦਾ। ਤੇ ਆਹ ਦੇਖੋ ਜੀ, ਸਾਰਾ ਪਾਸਾ ਪਾਪੂਲਰ ਹੀ ਪਾਪੂਲਰ ਲੱਗਿਆ ਵਾ ਉਹ ਸਿਰੇ ਤੱਕ। ਮੱਕੀ ਦੀ ਬਿਜਾਈ ਜ਼ਿਆਦਾ ਇਹਦੇ ਕਰਕੇ, ਧਾਨਾਂ ਦੀ ਘੱਟੇ ਹੈ। ਬਾਕੀ ਚੱਲਦੇ ਆ ਜੀ ਕੰਮ ਕਾਰ ਪੂਰੇ ਵਧੀਆ। ਹੁਣ ਦੇਖਦੇ ਮੰਡੀਆਂ ਪਰ ਡਿਪੈਂਡ ਹੈ, ਮੰਡੀਆਂ ਕਦ ਖੋਲ੍ਹਦੀਆਂ, ਕਿਉਂਕਿ ਜਦ ਤੱਕ ਮੰਡੀ ਨਹੀਂ ਖੋਲ੍ਹਦੀ ਜਦ ਤੱਕ ਧਾਨ ਵੀ ਘਰਾਂ ਹੀ ਆ, ਉਹਨੂੰ ਵੀ ਪੱਟ ਕੇ ਦੇਖਣੇ ਪੈਣੇ। ਉੱਦਾਂ ਤਾਂ ਬਈਆਂ ਦੀ ਚੜ੍ਹਾਈ ਦਾ ਕੋਈ ਉਹ ਨਹੀਂ ਹੁੰਦਾ, ਕਿਉਂਕਿ ਸੁੱਕੇ ਹੀ ਧਾਨ ਹੈ। ਜਿਹੜੇ ਕੰਬਾਈਨ ਵਾਲੇ ਆ ਉਹਦਾ ਹੋਇਆ ਪੈ ਜਾਂਦਾ ਜੀ ਫਰਕ, ਉਹ ਲਾਹਣੇ ਪੈ ਜਾਂਦੇ। ਹੁਣ ਵੀ ਤਕਰੀਬਨ ਚਾਰ ਦਿਨ ਹੋ ਗਏ ਟਰਾਲੀ ਭਰੀ ਖੜ੍ਹੀ ਨੂੰ। ਚਲੋ ਸਾਡੀ ਪਰਾਲੀ ਵੀ ਉੱਦਾਂ ਵਿਕ ਗਈ ਵੀ ਸਾਰੀ, ਤਾਂ ਕਰਕੇ ਵਧੀਆ ਹੀ ਰਹਿ ਗਏ। ਆਪਣਾ ਇਹ ਨਹੀਂ ਰੇਟ ਕੱਢਿਆ ਵਾ ਜੀ ਸਾਢੇ ਅੱਠ ਹਜ਼ਾਰ ਰੁਪਇਆ ਕਿੱਲੇ ਦਾ, ਵਢਾਈ ਦਾ ਵਿੱਚ ਚੜ੍ਹਾਈ। ਤੇ ਜਿਹੜੇ ਪਰਾਲੀ ਆਪਣੀ ਵਿਕੀ ਵੀ ਨੌ ਹਜ਼ਾਰ ਦੀ, ਕਿਉਂਕਿ ਇੱਧਰ ਸਾਡਾ ਗੁੱਜਰ ਹੈਗੇ ਜੀ, ਉਹ ਲੈ ਲੈਂਦੇ ਪਰਾਲੀ ਡੰਗਰਾਂ ਡੁੰਗਰਾਂ ਵਾਲੇ। ਤੇ ਬਾਕੀ ਆ ਖੇਤ ਵਾਹ ਕੇ ਐਨ ਕਰ ਦਿੱਤਾ ਰੈਡੀ, ਇਹਦੀ ਵੀ ਇਹ ਸਫਾਈ ਜੀ ਹੋਣੀ ਆ ਹੁਣ। ਇੱਕ ਇਲੈਕਸ਼ਨ ਚੱਲਦੇ ਜੀ ਉੱਧਰ, ਵੋਟਾਂ ਕਰਕੇ ਉੱਧਰ ਵੀ ਅਲਝੇ ਵੇ ਆ। ਤੇ ਬਾਕੀ ਇੱਧਰ ਵਾਲੇ ਬੂਟੇ ਤੇ ਛਾਂਗ ਹੋ ਗਏ ਤੇ ਆ ਰਹਿੰਦੀਆਂ ਹੁਣ ਪੰਜ ਕੁ ਲਾਈਨਾਂ, ਇਹਦੀ ਵੀ ਸ਼ੰਗਾਈ ਕਰਾਂਗੇ ਕੱਲ੍ਹ ਨੂੰ ਜਾਂ ਪਰਸੋਂ ਤੱਕ ਦੇਖਦੇ ਜੀ।
ਬਾਕੀ ਲੇਬਰ ਤੁਹਾਨੂੰ ਦਿਖਾਉਂਦੇ ਜੀ, ਵਢਾਈ ਬੜੀ ਸੋਹਣੀ ਕੀਤੀ ਨਹੀਂ ਇਹ ਲਾਸਟ ਖੱਤਾ ਦਾ ਖਰਾ ਤਾਂ ਕਰਕੇ ਕੀਤੀ, ਕਿਉਂਕਿ ਇੱਕ ਜ਼ਿਆਦਾ ਬੰਦੇ ਪਹਿਲਾਂ ਇਹ ਸੋਲਾਂ ਬੰਦੇ ਤੇ ਉਹ ਬਾਕੀ ਬੰਦੇ ਲੱਗੇ ਜੀ ਉੱਧਰ ਮੱਕੀ ਛਲਾਈ ਕਰਨ। ਇਹ ਆਏ ਵੇ ਜੀ ਹੁਣ ਪੰਜ ਕੁ ਬੰਦੇ, ਤਾਂ ਕਰਕੇ ਵੀ ਕਿਉਂਕਿ ਜ਼ਿਆਦਾ ਬੰਦਿਆਂ ਨਾਲ ਉੱਦਾਂ ਵੀ ਖਲਾਰਾ ਪੈਂਦਾ। ਅਤੇ ਇਹਦੀ ਵਢਾਈ ਵਧੀਆ ਜੀ ਕੀਤੀ ਵੀ ਨਹੀਂ ਐਨ, ਰਗੜ ਕੇ ਵੱਡੇ ਵੇ ਧਾਨ ਉੱਦਾਂ ਵੀ। ਅਤੇ ਬਾਕੀ ਦੇਖੋ ਜੀ ਕਿਆ ਬਣਦਾ ਹੁਣ। ਅਤੇ ਇਹਦੇ ਵਿੱਚ ਬੀਜਣਾ ਜੀ ਅਸੀਂ ਬਰਸੀਨ। ਇਹ ਪਰਾਲੀ ਅਸੀਂ ਆਪ ਨੂੰ ਰੱਖੀ ਵੀ, ਇਹ ਜਿੱਦਾਂ ਹੀ ਝਾੜ ਹੋ ਗਿਆ ਉੱਦਾਂ ਹੀ ਖੇਤ ਬਾਹਰ ਕੱਢ ਦੇਣੀ ਪਰਾਲੀ, ਕਿਉਂਕਿ ਬਰਸੀਨ ਲੇਟ ਹੁੰਦਾ। ਇਹ 'ਚ ਪਹਿਲਾਂ ਜਵੀ ਬੀਜਣੀ ਜੀ, ਫਿਰ ਵੀਹ ਕੁ ਦਿਨ ਤੱਕ ਜਵੀ ਜਦੋਂ ਹੋ ਗਈ ਜੀ ਸੋਹਣੀ ਬੜ ਬੜੀ, ਫਿਰ ਉਹਦੇ ਵਿੱਚ ਪਾਣੀ ਛੱਡ ਕੇ ਬਰਸੀਨ ਰਲਾ ਦੇਣਾ। ਅਤੇ ਬਾਕੀ ਹੋਰ ਵੀ ਆਈਟਮਾਂ ਵਿੱਚ ਸਿੱਟਾਂਗੇ। ਬਾਕੀ ਇਹ ਮੂਲੀਆਂ ਸ਼ਲਗਮ ਵੀ ਲਾਣੇ ਆ ਜੀ ਇਹਦੇ ਪਰ ਵੱਟਾਂ ਪਰ। ਚਲੋ ਜੀ, ਅੱਜ ਦਾ ਬਲੌਗ ਆਪਣਾ ਇੱਥੇ ਤੱਕ ਹੀ ਤਾਂ। ਵੀਡੀਓ ਲਾਈਕ ਕਰਦੇ ਕਰੋ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।